U K ਵਿੱਚ ਦੁਕਾਨਾਂ ਲੁੱਟਣ ਵਾਲੀ ਪੰਜਾਬਣ ਨੂੰ ਦਸ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਚੁਰੰਜਾ ਸਾਲ ਦੀ ਨਰਿੰਦਰ ਕੌਰ ਨੇ ਪੂਰੇ ਮੁਲਕ ਦਾ ਗੇੜਾ ਲਾਉਂਦਿਆਂ ਪੰਜ ਲੱਖ ਪਾਊਂਡ ਮੁੱਲ ਦਾ ਸਾਮਾਨ ਦੁਕਾਨਾਂ ਤੋਂ ਚੋਰੀ ਕੀਤਾ ਅਤੇ ਇਹ ਸਿਲਸਿਲਾ ਜੁਲਾਈ ਦੋ ਹਜ਼ਾਰ ਪੰਦਰਾਂ ਤੋਂ ਫਰਵਰੀ ਦੋ ਹਜ਼ਾਰ ਉੱਨੀ ਤੱਕ ਲਗਾਤਾਰ ਜਾਰੀ ਰਿਹਾ। ਗਲੋਸਟਰ ਕਰਾਊਨ ਕੋਰਟ ਵੱਲੋਂ ਸੁਣਾਏ ਫੈਸਲੇ ਮੁਤਾਬਕ ਨਰਿੰਦਰ ਕੌਰ ਅੱਲ੍ਹੜ ਉਮਰ ਤੋਂ ਹੀ ਗੈਰ ਕਾਨੂੰਨੀ ਸਰਗਰਮੀਆਂ ਵਿੱਚ ਸ਼ਾਮਲ ਰਹੀ ਅਤੇ ਚੋਰੀ ਦੀਆਂ ਵਾਰਦਾਤਾਂ ਦੌਰਾਨ ਵੱਡੇ-ਵੱਡੇ ਸਟੋਰਾਂ ਨੂੰ ਨਿਸ਼ਾਨਾ ਬਣਾਇਆ। ਸੀਸੀਟੀਵੀ ਫੁਟੇਜ ਵਿੱਚ ਨਰਿੰਦਰ ਕੌਰ ਨੂੰ ਸਟੋਰਾਂ ਤੋਂ ਵੱਖ-ਵੱਖ ਚੀਜ਼ਾਂ ਚੁੱਕਦਿਆਂ ਵੇਖਿਆ ਜਾ ਸਕਦਾ ਹੈ, ਜਿਨ੍ਹਾਂ ਦੀ ਕੋਈ ਅਦਾਇਗੀ ਨਹੀਂ ਕੀਤੀ ਗਈ। ਨਰਿੰਦਰ ਕੌਰ ਦੀ ਗ੍ਰਿਫਤਾਰੀ ਵੇਲੇ ਉਸ ਕੋਲੋਂ ਡੇਢ ਲੱਖ ਪਾਊਂਡ ਨਕਦ ਅਤੇ ਚੋਰੀ ਕੀਤੀਆਂ ਵਸਤਾਂ ਬਰਾਮਦ ਹੋਈਆਂ। ਮੁਕੱਦਮੇ ਦੀ ਸੁਣਵਾਈ ਦੌਰਾਨ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਨਰਿੰਦਰ ਕੌਰ ਚੋਰੀ ਕਰਨ ਤੋਂ ਪਹਿਲਾਂ ਸਟੋਰ ਵਿੱਚੋਂ ਕੋਈ ਨਾ ਕੋਈ ਚੀਜ਼ ਖਰੀਦ ਲੈਂਦੀ, ਜਿਸ ਨਾਲ ਕਿਸੇ ਨੂੰ ਸ਼ੱਕ ਨਹੀਂ ਸੀ ਹੁੰਦਾ। ਸਰਕਾਰੀ ਵਕੀਲ ਨੇ ਦਾਅਵਾ ਕੀਤਾ ਕਿ ਨਰਿੰਦਰ ਕੌਰ ਨੇ ਸਟੋਰਾਂ ਤੋਂ ਚੋਰੀ ਦੇ ਕੰਮ ਨੂੰ ਫੁੱਲ ਟਾਈਮ ਧੰਦਾ ਬਣਾਇਆ ਹੋਇਆ ਸੀ। ਚੋਰੀ ਕੀਤਾ ਸਾਮਾਨ ਵਾਪਸ ਕਰਨ ਵੇਲੇ ਨਰਿੰਦਰ ਕੌਰ ਵੱਲੋਂ ਕਥਿਤ ਤੌਰ ਤੇ ਨਜ਼ਦੀਕੀ ਰਿਸ਼ਤੇਦਾਰ ਦੇ ਗੰਭੀਰ ਬਿਮਾਰ ਹੋਣ ਵਰਗੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ। ਸਭ ਤੋਂ ਜ਼ਿਆਦਾ ਨੁਕਸਾਨ ਬੂਟਸ ਕੰਪਨੀ ਦਾ ਹੋਇਆ ਅਤੇ ਨਰਿੰਦਰ ਕੌਰ ਨੇ ਇਸ ਦੇ ਸਟੋਰਾਂ ਤੋਂ ਸੱਠ ਹਜ਼ਾਰ ਸੱਤ ਸੌ ਸਤਾਸੀ ਪਾਊਂਡ ਮੁੱਲ ਦਾ ਰਿਫੰਡ ਹਾਸਲ ਕੀਤਾ, ਜਦਕਿ ਉਸ ਵੱਲੋਂ ਖਰੀਦੇ ਸਾਮਾਨ ਦੀ ਕੀਮਤ ਸਿਰਫ ਪੰਜ ਹਜ਼ਾਰ ਇੱਕ ਸੌ ਬਹੱਤਰ ਪਾਊਂਡ ਬਣਦੀ ਸੀ। ਇੱਕ ਹੋਰ ਸਟੋਰ ਤੋਂ ਨਰਿੰਦਰ ਕੌਰ ਨੇ ਤੇਤੀ ਹਜ਼ਾਰ ਪਾਊਂਡ ਦਾ ਰਿਫੰਡ ਹਾਸਲ ਕੀਤਾ, ਜਦਕਿ ਖਰੀਦੀਆਂ ਚੀਜ਼ਾਂ ਦੀ ਕੀਮਤ ਸਿਰਫ ਪੰਜ ਹਜ਼ਾਰ ਦੋ ਸੌ ਨੱਬੇ ਪਾਊਂਡ ਬਣਦੀ ਸੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਨਰਿੰਦਰ ਕੌਰ ਉਰਫ ਨੀਨਾ ਥਿਆੜਾ ਵੈਸਟ ਮਿਡਲੈਂਡਜ਼, ਸਾਊਥ ਵੇਲਜ਼ ਅਤੇ ਥੇਮਜ਼ ਵੈਲੀ ਦੇ ਕਈ ਸਟੋਰਾਂ ਤੇ ਗਈ ਅਤੇ ਚੋਰੀ ਕੀਤਾ ਸਾਮਾਨ ਵਾਪਸ ਕਰਦਿਆਂ ਤੇਈ ਹਜ਼ਾਰ ਪਾਊਂਡ ਦਾ ਰਿਫੰਡ ਹਾਸਲ ਕੀਤਾ। ਇਸ ਤੋਂ ਇਲਾਵਾ Bristol, Cardiff, Reading, Birmingham, Swindon, Solihull ਅਤੇ ਵੋਰਸੈਸਟਰ ਦੇ ਸਟੋਰਾਂ ਤੋਂ ਉਸਨੇ ਤੇਈ ਹਜ਼ਾਰ ਪਾਊਂਡ ਦੇ ਰਿਫੰਡ ਹਾਸਲ ਕੀਤੇ, ਜਦਕਿ ਖਰੀਦੀਆਂ ਚੀਜ਼ਾਂ ਦਾ ਮੁੱਲ ਸਿਰਫ ਦੋ ਹਜ਼ਾਰ ਅੱਠ ਸੌ ਪਾਊਂਡ ਬਣਦਾ ਸੀ। ਨਰਿੰਦਰ ਕੌਰ ਨੇ ਹੋਮਸੈਂਸ ਸਟੋਰ ਨਾਲ ਅਠਾਰਾਂ ਹਜ਼ਾਰ ਪਾਊਂਡ ਅਤੇ ਟੀਕੇ ਮੈਕਸ ਨਾਲ ਚੌਦਾਂ ਹਜ਼ਾਰ ਪੰਜ ਸੌ ਪਾਊਂਡ ਦੀ ਠੱਗੀ ਮਾਰੀ। ਅਦਾਲਤ ਨੂੰ ਦੱਸਿਆ ਗਿਆ ਕਿ ਨਰਿੰਦਰ ਕੌਰ ਨੇ ਵਿਸਲਰ ਕੌਂਸਲ ਨਾਲ ਸਾਢੇ ਸੱਤ ਹਜ਼ਾਰ ਪਾਊਂਡ ਦੀ ਠੱਗੀ ਮਾਰਨ ਦਾ ਯਤਨ ਵੀ ਕੀਤਾ। ਕਲੈਵਰਟਨ ਦੀ ਵਸਨੀਕ ਨਰਿੰਦਰ ਕੌਰ ਨੂੰ ਫਰਾਡ, ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਅਤੇ ਕਾਨੂੰਨੀ ਪ੍ਰਕਿਰਿਆ ਨੂੰ ਉਲਝਾਉਣ ਦੇ ਛੱਬੀ ਮਾਮਲਿਆਂ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਦੂਜੇ ਪਾਸੇ ਨਰਿੰਦਰ ਕੌਰ ਦੇ ਵਕੀਲ ਜੌਨ ਕੂਪਰ ਨੇ ਦਾਅਵਾ ਕੀਤਾ ਕਿ ਉਸ ਦੀ ਮੁਵੱਕਲ ਮਾਨਸਿਕ ਸਮੱਸਿਆ ਨਾਲ ਜੂਝ ਰਹੀ ਹੈ ਅਤੇ ਉਸ ਨੂੰ ਨਸਲੀ ਵਿਤਕਰੇ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਗਲੋਸਟਰ ਕਰਾਊਨ ਕੋਰਟ ਦੇ ਜੱਜ ਇਆਨ ਲੌਰੀ ਨੇ ਨਰਿੰਦਰ ਕੌਰ ਨੂੰ ਦਸ ਸਾਲ ਕੈਦ ਵਿੱਚ ਰੱਖਣ ਦੇ ਹੁਕਮ ਦਿੱਤੇ। ਆਪਣੇ ਫੈਸਲੇ ਵਿੱਚ ਜੱਜ ਨੇ ਲਿਖਿਆ ਕਿ ਦੋਸ਼ੀ ਨੇ ਬੇਈਮਾਨੀ ਦੀ ਹਨੇਰੀ ਲਿਆ ਦਿੱਤੀ ਅਤੇ ਪੀੜਤਾਂ ਦਾ ਵੱਡਾ ਨੁਕਸਾਨ ਹੋਇਆ। Bureau report, Hamdard T V.